ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤ ਵਿਆਹ ਕੇ ਲਿਆਂਦੀ ਵਹੁਟੀ ਨੇ ਦਿਨ ਦੀਵੀਂ ਚਾੜ੍ਹਿਆ ਚੰਦ। ਆਹ ਵੇਖੋ ਨਸ਼ੇ ਦੀ ਆਦਤ, ਆਹ ਲੋ ਕੂਲਪ ਵਗੈਰਾ ਲਗਾਉਂਦੀ ਹੋਈ ਸ਼ਰੇਆਮ, ਸ਼ਰੇਆਮ ਕਰਦੀ ਹੋਈ ਨਸ਼ਾ।
ਆਈ। ਕੂਲਪ।
ਆਹ ਵੇਖ ਲਓ, ਇਹਨੇ ਚੁੰਨੀ ਦੇ ਪੱਲੇ ਨਾਲ ਬੱਧੀਆਂ ਇਹ ਸੈਂਟਰ ਦੀਆਂ ਗੋਲੀਆਂ ਖਾਂਦੀ ਹੋਈ ਤੇ ਚਿੱਟੇ ਦੀ ਕਰਦੀ ਹੋਈ ਸ਼ਰੇਆਮ ਆਪਣੇ ਸਹੁਰਿਆਂ ਤੋਂ ਮੰਗ ਕਿ ਮੈਨੂੰ ਨਸ਼ਾ ਲਵਾਓ ਦੋ ਹਜ਼ਾਰ ਦਾ, ਨਹੀਂ ਤੇ ਮੈਂ ਤੁਹਾਨੂੰ ਛੱਡ ਕੇ ਚਲੇ ਜਾਣਾ ਹੈ।
ਕੂਲਿਪ ਹੀ ਆਵੇ।
ਰਾਤ ਅਜੇ ਵਿਆਹ ਕੇ ਲਿਆਂਦੀ ਇਹਨੂੰ, ਚੌਦਾਂ ਜੂਨ ਨੂੰ ਵਿਆਹਿਆ ਤੇ ਪੰਦਰਾਂ ਜੂਨ ਤੜਕੇ ਦੀ ਆ ਵੀਡੀਓ ਆ। ਆ ਸਾਰੇ ਮੇਰੇ ਵੀਰ ਭਰਾ ਜਿੰਨਿਆਂ ਤੱਕ ਪਹੁੰਚਦੀ ਆ, ਇਹੋ ਜਿਹੇ ਗੈਂਕ ਤੋਂ ਬਚੋ, ਸਾਵਧਾਨ ਰਹੋ ਇਹੋ ਜਿਹੇ ਗੈਂਕ ਤੋਂ। ਇਹ ਇੱਦਾਂ ਦੀਆਂ ਕੁੜੀਆਂ ਵਿਆਹ ਦਿੰਦੇ ਆ ਭਲੇ ਮਾਨਸ ਮੁੰਡਿਆਂ ਦੇ ਨਾਲ ਅਤੇ ਬਾਅਦ ਵਿੱਚ ਉਹ ਕੁੜੀਆਂ ਆਣ ਕੇ ਘਰਦਿਆਂ ਨੂੰ ਇੱਦਾਂ ਤੰਗ ਪਰੇਸ਼ਾਨ ਕਰਦੀਆਂ ਏ। ਆਹ ਹੁਣ ਵੇਖ ਲਓ, ਕੁੜੀ ਲਾਗੇ ਵਿਚਾਰੀ ਤਰਲੇ ਕੱਢਣ ਡਈ ਆ, ਨਾਲੇ ਇਹਦੀ ਵੀਡੀਓ ਬਣਾਉਣ ਡਈ ਆ। ਕੀ ਬੀਤਦੀ ਹੋਊਗੀ ਉਹਨਾਂ ਮਾਵਾਂ ਦੇ ਦਿਲ ਦੇ ਉੱਤੇ ਜਿਨ੍ਹਾਂ ਨੇ ਪੁੱਤਾਂ ਲਈ ਨਹੁੰਆਂ ਲਿਆਉਣੀਆਂ ਸੀ ਅਤੇ ਅੱਜ ਚੜੇਲਾਂ ਲੈਣ ਡੀਆਂ। ਹੁਣ ਤੁਸੀਂ ਦੱਸੋ, ਪੰਜਾਬ ਦਾ ਨਸ਼ਾ ਅਤੇ ਪੰਜਾਬ ਦੀ ਜਵਾਨੀ ਅਤੇ ਪੰਜਾਬ ਦੀਆਂ ਜਨਾਨੀਆਂ ਕਿੱਥੇ ਜਾਣਗੀਆਂ ਜੇ ਇਹੋ ਜਿਹੇ ਹਾਲਾਤ ਨਸ਼ੇ ਦੇ ਨਾਲ ਘਰ ਘਰ ਬਣ ਗਏ? ਅਜੇ ਤਾਂ ਇੱਕ ਦੋ ਤਸਵੀਰਾਂ ਹੀ ਵੇਖਣ ਨੂੰ ਮਿਲੀਆਂ ਅਤੇ ਜੇ ਆਉਣ ਵਾਲੇ ਸਮੇਂ ਵਿੱਚ ਨਸ਼ੇ ਦੇ ਨਾਲ ਇਹੋ ਜਿਹੇ ਹਾਲਾਤ ਘਰ ਘਰ ਦੇ ਹੋਣੇ ਆ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਇਹਨੂੰ ਸਬਸਕ੍ਰਾਈਬ ਕਰੋ, ਕਿਉਂਕਿ ਇੱਦਾਂ ਦੀਆਂ ਵੀਡੀਓ ਦਿਲ ਦਹਿਲਾਉਣ ਵਾਲੀਆਂ ਏ। ਜੇ ਅੱਜ ਇਹਨਾਂ ਗਰੀਬਾਂ ਦਾ ਘਰ ਪੱਟਿਆ ਗਿਆ ਹੈ, ਕੱਲ੍ਹ ਨੂੰ ਬਹੁਤੀ ਦੂਰ ਨਹੀਂ ਗੀ ਜਦੋਂ ਇਹ ਅੱਗ ਤੁਹਾਡੇ ਘਰ ਵੀ ਪਹੁੰਚ ਜਾਣੀ ਆ। ਆਹ ਵੇਖ ਲਓ, ਇੱਦਾਂ ਦੀ ਇਹਦੀ ਸ਼ਕਲ ਆ, ਚੰਗੀ ਤਰ੍ਹਾਂ ਇਹਨੂੰ ਪਹਿਚਾਨੋ ਇਹ ਕਿੱਥੋਂ ਦੀ ਆ ਅਤੇ ਇਹਦਾ ਪਤਾ ਲਾਉਣਾ ਚਾਹੀਦਾ ਹੈ। ਪੰਜਾਹ ਹਜ਼ਾਰ ਰੁਪਈਆ ਲਿਆ ਇਹਦੇ ਘਰਦਿਆਂ ਨੇ, ਇਹਦੀ ਮਾਸੀ ਆ, ਉਹਨੇ ਕਿਹਾ ਕਿ ਮੈਨੂੰ ਪੰਜਾਹ ਹਜ਼ਾਰ ਰੁਪਈਆ ਦੇ ਦਿਓ ਅਤੇ ਮੈਂ ਤੁਹਾਡੇ ਨਾਲ ਇਹਨੂੰ ਤੋਰ ਦਿੰਦੀ ਹਾਂ।
ਮੈਨੂੰ ਸਮਝ ਨੀ ਲੱਗਦੀ ਮੈਂ।
ਹੁਣ ਇਹੋ ਜਿਹੀਆਂ ਤੋਰਨ ਤਰਾਉਣ ਨਾਲੋਂ ਤਾਂ ਤੁਸੀਂ ਵੈਸੇ ਹੀ ਚੰਗੇ ਜੋ। ਵੀਰੋ, ਮੇਰੀ ਹੈਲਪ ਕਰੋ, ਵੱਧ ਤੋਂ ਵੱਧ ਮੇਰੀ ਸਪੋਰਟ ਕਰੋ ਤਾਂ ਕਿ ਇਹ ਜਿਹੜੇ ਘਰਦਿਆਂ ਨੂੰ ਇਨਸਾਫ ਮਿਲ ਸਕੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਬੁਰਾਈਆਂ ਤੋਂ ਆਪਾਂ ਨੂੰ ਮੁਕਤੀ ਮਿਲ ਜੇ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚਾਓ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਲੋਕੀ ਇਹ ਜਨਾਨੀ ਦਾ ਸ਼ਿਕਾਰ ਨਾ ਬਣਨ।
ਖੁੱਲਣਾ ਨੀ ਜੇ ਮੁੜ ਕੇ ਅੜਿਆ ਟੁੱਟਾ ਵਾ।
ਆਹ ਵੇਖ ਲਓ, ਹੁਣ ਇਹ ਖੁਦ ਹੀ ਇਹ ਸਾਰਾ ਕੁਝ ਕਰ ਰਹੀ ਆ ਕਾਂਡ।
ਆਜਾ ਬਾਹਰ, ਬਾਹਰ ਆਜਾ।
ਕਿੱਦਾਂ ਵੇਖੋ, ਕਦੀ ਇਹ ਕਿਤੇ ਜਾ ਕੇ ਵੜ ਜਾਂਦੀ ਆ, ਕਦੀ ਇਹ ਕਿਤੇ ਜਾ ਕੇ ਵੜ ਜਾਂਦੀ ਆ।
ਇਹ ਕੀ ਕਰਨੀ ਖਾਲੀ ਡੱਬਾ। ਆ ਜਾ।
ਮੈਂਟਲੀ ਤੌਰ ਉੱਤੇ ਘਰਦਿਆਂ ਨੂੰ ਡਿਸਟਰਬ ਕਰਨ ਡਈ ਆ, ਪਰੇਸ਼ਾਨ ਕਰਨ ਡਈ ਆ ਅਤੇ ਨਾਲ ਦੀ ਨਾਲ ਨਸ਼ੇ ਦੀ ਮੰਗ ਇਹਦੀ ਜਾਰੀ ਆ। ਕਹਿੰਦੀ ਆ ਚਾਹੇ ਉਹਨਾਂ ਨੂੰ ਸੱਦੋ, ਚਾਹੇ ਡਾਕਟਰ ਸੱਦੋ, ਚਾਹੇ ਮੈਨੂੰ ਕਿਸੇ ਹਸਪਤਾਲ ਦੇ ਵਿੱਚ ਦਾਖਲ ਕਰਾਓ, ਮੈਂ ਇੱਥੇ ਨਹੀਂ ਗਾ ਰਹਿਣਾ, ਮੈਂ ਦਵਾਈ ਲੈਣੀ ਆ, ਮੈਂ ਇੱਥੋਂ ਜਾਣਾ। ਮੰਗ ਕੀ ਕਰਦੀ ਆ? ਮੈਨੂੰ ਚਿੱਟਾ ਲਵਾਓ, ਮੈਂ ਚਿੱਟੇ ਦੀ ਆਦਣ ਆ। ਹੁਣ ਵੇਖੋ ਵੀ ਇਹਨੇ ਜਾ ਕੇ ਤਾਰ ਨੂੰ ਫੜਨ ਲੱਗੀ ਆ। ਆਹ ਵੇਖੋ, ਕੁੜੀ ਮਗਰ ਗਈ ਆ।
ਨੀ ਭੈਣਾ ਬੱਤੀ ਹੋ ਇੱਧਰ।
ਹੁਣ ਇਹਨੇ ਇਹਨੂੰ ਰੋਕਿਆ, ਇਹਨੂੰ ਕਿਹਾ ਵੀ ਮੰਜੇ 'ਤੇ ਬਹਿ ਜਾ। ਹੁਣ ਇਹਨੂੰ ਪਤਾ ਲੱਗ ਗਿਆ ਕਿ ਮੇਰੀ ਵੀਡੀਓ ਬਣ ਰਹੀ ਆ।
ਕੀਤਾ ਫੋਨ, ਮੈਨੂੰ ਆਉਂਦੀ ਨੀ ਆ।
ਹੁਣ ਇਹਨੂੰ ਪੂਰਾ ਯਕੀਨ ਹੋ ਗਿਆ ਕਿ ਮੇਰੀ ਵੀਡੀਓ ਬਣਾਉਣ ਡਈ ਆ ਕੁੜੀ।
ਆਹੋ ਬਸ ਘਲਾ ਦੇਣਾ ਹੁਣ।
ਹੁਣ ਇਹਨੇ ਪੁੱਛਣਾ ਵੀ ਆ।
ਕਿ ਤੂੰ ਮੇਰੀ ਵੀਡੀਓ ਬਣਾਉਣ ਡਈ ਆ?
ਨਹੀਂ, ਲੰਮੇ ਪਿਆ ਨੇ, ਮੈਂ ਕਹਿਣਾ ਮੈਂ
ਹਾਂ, ਕਹਿੰਦੀ ਫੋਨ ਲਾਓ ਉਹਨਾਂ ਨੂੰ, ਬੁਲਾਓ ਹੁਣੇ। ਸੁਣਦੇ ਰਹੋ, ਧਿਆਨ ਦੇ ਨਾਲ ਸੁਣਿਓ। ਮੇਰੀ ਆਵਾਜ਼ ਦੇ ਨਾਲ ਨਾਲ ਉਹਦੀ ਆਵਾਜ਼ ਵੀ ਜ਼ਰੂਰ ਆਊਗੀ। ਉਹ ਵੀ ਹੁਣ ਉਹ ਪੁੱਛਣ ਡਈ ਆ ਕਿੰਨੇ ਦਾ ਨਸ਼ਾ ਲਾਉਣੀ ਆ।
ਆ ਵੇ ਮੰਜੇ ਤੇ।
ਪਹਿਲੋਂ ਇਹਨੇ ਦੱਸਿਆ ਭੂਆ ਜੀ ਨੂੰ ਵੀ ਮੈਂ ਦੋ ਹਜ਼ਾਰ ਦਾ ਲਾਉਣੀ ਆ। ਕਹਿੰਦੀ ਤੁਹਾਡੇ ਘਰ ਤੇ ਸਮਾਨ ਹੀ ਬਹੁਤ ਪਿਆ ਏ, ਕਹਿੰਦੀ ਤੁਹਾਡੇ ਘਰ ਤੇ ਚੀਜ਼ਾਂ ਹੀ ਬਹੁਤ ਆ।
ਕੀਤਾ ਫੋਨ?
ਕਹਿੰਦੀ ਮੈਨੂੰ ਦੋ ਹਜ਼ਾਰ ਰੁਪਈਆ ਮੈਨੂੰ ਦੇਈ ਜਾਓ ਰੋਜ਼ ਦਾ ਤੇ ਮੈਂ ਨਹੀਂ ਕਿਤੇ ਵੀ ਜਾਂਦੀ।
ਆਉਂਦੀ ਨਹੀਂ।
ਹੁਣ ਤੁਸੀਂ ਦੱਸੋ ਵੀ ਆਹ ਨਸ਼ੇ ਦੇ ਹਾਲਾਤਾਂ ਨੂੰ ਜਾਂ ਇਹ ਡਰਾਮਾ ਏ ਜਾਂ ਇਹ ਨਸ਼ੇ ਦਾ ਹਾਲਾਤ ਆ, ਇਹ ਤੁਸੀਂ ਦੱਸੋ। ਜਿਨ੍ਹਾਂ ਨੇ ਪੰਜਾਹ ਹਜ਼ਾਰ ਦੇ ਕੇ ਵਿਆਹ ਕੇ ਲਿਆਂਦੀ ਇਹੋ ਜਿਹੀ ਸਗਾਤ, ਉਹਨਾਂ ਦਾ ਕੀ ਕਸੂਰ ਆ, ਕੀ ਗੁਨਾਹ ਏ ਉਹਨਾਂ ਦਾ ਜਿਨ੍ਹਾਂ ਨੇ ਇਹੋ ਜਿਹੀ ਝੂਠ ਨੂੰ ਫੇਰੇ ਲੈ ਲਏ ਜਿਹਨੇ।
ਮੇਰੇ ਘਰ ਵਾਲੇ ਦੀ ਆ, ਆਂਦਾ ਭਾਬੀ ਵਿਖਾ, ਮੈਂ ਕਿਹਾ ਵਿਖਾ ਦੇ। ਵੀਡੀਓ ਕਾਲ ਆਉਂਦੀ।
ਉਹ ਵਿਚਾਰਾ ਮਾਤੜ ਬੰਦੇ ਆ, ਨਿਮਾਣੇ ਬੰਦੇ ਆ। ਵੀਰ ਭਰਾਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਤਾਂ ਕਿ ਕਿਸੇ ਗਰੀਬ ਦਾ ਭਲਾ ਹੋ ਜੇ। ਮਾਤੜ ਬੰਦੇ ਹੀ ਫਸਦੇ ਆ, ਚੰਟ ਚਲਾਕਾਂ ਨੂੰ ਤੇ ਕਿੰਨੇ ਫਸਾਉਣਾ, ਗਰੀਬ ਬੰਦਾ ਫਸਦਾ ਇਹੋ ਜਿਹੀਆਂ ਝੂਠਾਂ ਦੇ ਚੰਗਲ 'ਚ। ਇਹੋ ਜਿਹੀਆਂ ਝੂਠਾਂ ਤੋਂ ਸਾਵਧਾਨ ਰਹੋ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਲੋਕਾਂ ਦੇ ਫੋਨ 'ਚ ਪਾਓ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਜਨਾਨੀ ਦਾ ਕੋਈ ਠੱਗੀ ਦਾ ਸ਼ਿਕਾਰ ਨਾ ਬਣ ਸਕੇ। ਹੁਣ ਧਿਆਨ ਦੇ ਨਾਲ ਸੁਣਿਓ ਵੀ ਇਹ ਕੀ ਕਹਿੰਦੀ ਆ।
ਹੋਣਾ ਨੀ ਸਮਾਨ ਕੋਲੇ। ਕਿੰਨੀ ਵਾਰ ਖਾਨੀ
ਹੁਣ ਇਹਨੂੰ ਪਤਾ ਲੱਗਾ ਹੈ ਕਿ ਮੇਰੀ ਵੀਡੀਓ ਬਣਾਉਣ ਡਈ ਆ।
ਹੈਂ?
ਹੁਣ ਇਹਨੇ ਇਹਨੂੰ ਪੁੱਛਣਾ ਹੈ ਤੇ ਫਿਰ ਵੇਖ ਲਓ ਇਹਦੇ ਜਵਾਬ ਤੇ ਇਹਦੀਆਂ ਗੱਲਾਂ।
ਮਨਪ੍ਰੀਤ, ਕਿੰਨੀ ਵਾਰ ਖਾਨੀ ਦਿਨ ਦਾ?
ਧਿਆਨ ਦੇ ਨਾਲ ਸੁਣਿਓ।
ਕਿੰਨੀ ਵਾਰ ਲਾਉਣੀ ਆ?
ਮੈਂ ਇਸੇ ਕਰਕੇ ਆਵਾਜ਼ ਨਹੀਂ ਮੈਂ ਕੱਟੀ, ਕਿਉਂਕਿ ਮੈਨੂੰ ਪਤਾ ਸੀ ਜੇ ਮੈਂ ਆਵਾਜ਼ ਕੱਟਦੀ ਤੇ ਤੁਸੀਂ ਕਹਿਣਾ ਸੀ ਵੀ ਹੋ ਸਕਦਾ ਭੈਣ ਜੀ ਫੇਮ ਦਾ ਕਰਕੇ ਇਹ ਸਾਰਾ ਕੁਛ ਕਰਨ ਡਈ।
ਕਿੰਨੇ ਹਜ਼ਾਰ ਨਾਲ? ਦੋ ਹਜ਼ਾਰ ਨਾਲ?
ਮੈਨੂੰ ਤਾਂ ਕਰਕੇ ਜ਼ਿਆਦਾ ਦੁੱਖ ਹੋਇਆ ਕਿਉਂਕਿ ਇਹ ਮੇਰੇ ਆਪਣੇ ਨਾਲ, ਮੇਰੇ ਘਰਦਿਆਂ ਦੇ ਨਾਲ ਹੋਇਆ ਏ।
ਦੱਸੀ ਨਹੀਂ ਮਨਪ੍ਰੀਤ।
ਇਹ ਕ੍ਰਾਈਮ ਕਿਸੇ ਨਾਲ ਵੀ ਹੋ ਸਕਦਾ ਏ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਮੇਰੇ ਚੈਨਲ ਦੀ ਸਪੋਰਟ ਕਰੋ, ਮੇਰੇ ਨਾਲ ਜੁੜੋ ਤਾਂ ਕਿ ਆਪਾਂ ਰਲ ਮਿਲ ਕੇ ਇਹਨਾਂ ਨੂੰ ਇਨਸਾਫ ਦਿਵਾ ਸਕੀਏ ਅਤੇ ਇਹੋ ਜਿਹੀਆਂ ਪਾਪਣਾਂ ਨੂੰ ਸਹੀ ਜਗ੍ਹਾ 'ਤੇ ਭੇਜ ਸਕੀਏ। ਇਹਨਾਂ ਦੀ ਸਹੀ ਜਗ੍ਹਾ ਹੈ ਥਾਣਾ, ਕਚਹਿਰੀ, ਕੋਰਟ, ਉਹਦੇ ਵਿੱਚ ਇਹ ਧੱਕੇ ਖਾਂਦੀਆਂ ਨਜ਼ਰ ਆਉਣੀਆਂ ਚਾਹੀਦੀਆਂ ਏ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਵੀਰੋ, ਬਹੁਤ ਮਿਹਰਬਾਨੀ ਮੇਰੇ ਚੈਨਲ ਦੇ ਨਾਲ ਜੁੜਨ ਲਈ। Nashe da Jor।